ਕੀ ਤੁਸੀਂ ਪੋਜ਼ਿਟਿਵ ਥਿੰਕਿੰਗ ਦੀ ਪਾਵਰ ਨੂੰ ਜਾਣਦੇ ਹੋ? ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਪੋਜ਼ਿਟਿਵ ਸੋਚ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਕਿਵੇਂ ਜੀ ਸਕਦੇ ਹਾਂ। ਆਤਮ ਵਿਸ਼ਵਾਸ ਅਤੇ ਭਗਵਾਨ 'ਤੇ ਭਰੋਸਾ ਰੱਖਣ ਨਾਲ ਸਾਡੀਆਂ ਖੁਸ਼ੀਆਂ ਅਤੇ ਸਫਲਤਾ ਦੇ ਨਵੇਂ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਅਸੀਂ ਜੋ ਵੀ ਚਾਹੁੰਦੇ ਹਾਂ, ਪਾ ਸਕਦੇ ਹਾਂ। ਦਿਮਾਗ ਦੀ ਸ਼ਕਤੀ, ਵਧੀਆ ਸਿਹਤ ਅਤੇ ਕਮਾਲ ਦੀ ਐਨਰਜੀ। ਅੱਜ ਅਸੀਂ ਜਾਣਾਂਗੇ ਕਿ ਅਸੀਂ ਆਪਣੀ ਰੋਜ਼ ਦੀਆਂ ਪਰੇਸ਼ਾਨੀਆਂ ਨਾਲ ਲੜ ਸਕਦੇ ਹਾਂ। ਆਪਣੇ ਦਿਮਾਗ ਨੂੰ ਸ਼ਾਂਤ ਅਤੇ ਭਗਵਾਨ 'ਤੇ ਭਰੋਸਾ ਰੱਖ ਕੇ ਅਸੀਂ ਬਹੁਤ ਸਾਰੇ ਚਮਤਕਾਰਾਂ ਦਾ ਅਨੁਭਵ ਕਰ ਸਕਦੇ ਹਾਂ। ਖੁਦ 'ਤੇ ਵਿਸ਼ਵਾਸ ਕੀਤੇ ਬਿਨਾਂ ਅਸੀਂ ਸਫਲ ਅਤੇ ਖੁਸ਼ ਨਹੀਂ ਰਹਿ ਸਕਦੇ। ਇਨਸਿਕਿਉਰਿਟੀ ਸਾਨੂੰ ਅੱਗੇ ਵਧਣ ਤੋਂ ਰੋਕਦੀ ਹੈ। ਇਨਫੀਰੀਅਰਿਟੀ ਕੰਪਲੈਕਸ, ਜਾਣੀ ਕਿ ਹੀਣ ਭਾਵਨਾ, ਤੁਹਾਨੂੰ ਉਹ ਪਾਉਣ ਤੋਂ ਰੋਕਦੀ ਹੈ ਜੋ ਤੁਸੀਂ ਪਾਉਣਾ ਚਾਹੁੰਦੇ ਹੋ। ਤੁਸੀਂ ਇਹ ਅਫਰਮੇਸ਼ਨ ਸੌਣ ਤੋਂ ਪਹਿਲਾਂ ਅਤੇ ਜਾਗਣ ਤੋਂ ਬਾਅਦ, ਨਾਲ ਹੀ ਦਿਨ ਭਰ ਵਿੱਚ ਬਹੁਤ ਵਾਰ ਰਿਪੀਟ ਕਰ ਸਕਦੇ ਹੋ। ਮੈਂ ਭਗਵਾਨ ਦੀ ਦਿੱਤੀ ਹੋਈ ਤਾਕਤ ਨਾਲ ਸਭ ਕੁਝ ਕਰ ਸਕਦਾ ਹਾਂ। ਸਾਡਾ ਦਿਮਾਗ ਬਹੁਤ ਪਾਵਰਫੁਲ ਹੋ ਸਕਦਾ ਹੈ ਜੇਕਰ ਉਹ ਸ਼ਾਂਤ ਹੈ। ਇੱਕ ਸ਼ਾਂਤ ਦਿਮਾਗ ਵਧੀਆ ਸਿਹਤ ਦੇ ਸਕਦਾ ਹੈ। ਦਿਮਾਗ ਨੂੰ ਖਾਲੀ ਕਰਕੇ ਸ਼ਾਂਤੀ ਪਾਈ ਜਾ ਸਕਦੀ ਹੈ ਅਤੇ ਅਸੀਂ ਅਜਿਹਾ ਕਰ ਸਕਦੇ ਹਾਂ ਆਪਣੀਆਂ ਪਰੇਸ਼ਾਨੀਆਂ ਨੂੰ ਕਿਸੇ ਅਜਿਹੇ ਇਨਸਾਨ ਨਾਲ ਸ਼ੇਅਰ ਕਰਕੇ ਜਿਸ 'ਤੇ ਅਸੀਂ ਵਿਸ਼ਵਾਸ ਕਰਦੇ ਹਾਂ। ਅਸੀਂ ਭਗਵਾਨ ਦੇ ਅੱਗੇ ਆਪਣੀਆਂ ਪਰੇਸ਼ਾਨੀਆਂ ਨੂੰ ਖਾਲੀ ਕਰਕੇ ਚੈਨ ਦੀ ਨੀਂਦ ਸੌ ਸਕਦੇ ਹਾਂ। ਅਸੀਂ ਆਪਣੇ ਦਿਮਾਗ ਵਿੱਚ ਜੋ ਵੀ ਪਾਉਂਦੇ ਹਾਂ, ਸਾਡੀ ਬਾਡੀ ਉਸੇ ਤਰ੍ਹਾਂ ਰਿਐਕਟ ਕਰਦੀ ਹੈ। ਜੇਕਰ ਸਾਡਾ ਦਿਮਾਗ ਥੱਕਿਆ ਹੋਇਆ ਹੈ ਤਾਂ ਅਸੀਂ ਫਿਜ਼ੀਕਲੀ ਥੱਕਿਆ ਹੋਇਆ ਮਹਿਸੂਸ ਕਰਦੇ ਹਾਂ। ਇਸ ਲਈ ਕਨਸਟੈਂਟ ਐਨਰਜੀ ਦੇ ਲਈ ਸਾਨੂੰ ਆਪਣੇ ਦਿਮਾਗ 'ਤੇ ਭਰੋਸਾ ਦੇਣਾ ਪਵੇਗਾ। ਪ੍ਰਾਰਥਨਾ, ਅਰਦਾਸ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਇੱਕ ਸੀਕਰੇਟ ਮੈਡੀਸਨ ਬਣ ਸਕਦੀ ਹੈ। ਜੇਕਰ ਅਸੀਂ ਪੂਰੇ ਦਿਲ ਨਾਲ ਅਰਦਾਸ ਕਰੀਏ ਤਾਂ ਇਹ ਮੈਡੀਟੇਸ਼ਨ ਜਿੰਨੀ ਪਾਵਰਫੁਲ ਹੋ ਸਕਦੀ ਹੈ। ਇਸ ਲਈ ਭਗਵਾਨ ਅੱਗੇ ਅਰਦਾਸ ਕਰੋ, ਆਪਣੀਆਂ ਸਾਰੀਆਂ ਚਿੰਤਾਵਾਂ ਨੂੰ ਖਾਲੀ ਕਰ ਦੇਵੋ ਅਤੇ ਜੋ ਵੀ ਤੁਹਾਡੇ ਕੋਲ ਹੈ ਉਸ ਲਈ ਆਭਾਰੀ ਰਹੋ। ਹਮੇਸ਼ਾ ਚੰਗੇ ਦੀ ਉਮੀਦ ਪੂਰੇ ਵਿਸ਼ਵਾਸ ਦੇ ਨਾਲ ਕਰਨੀ ਚਾਹੀਦੀ ਹੈ। ਫੋਰ ਵਰਡਸ ਫਾਰਮੂਲਾ ਨੂੰ ਫੋਲੋ ਕਰੋ: ਫੇਥ, ਪਾਵਰ, ਵਰਕ, ਵੰਡਰਸ। ਇਹਨਾਂ ਨੂੰ ਵਾਰ-ਵਾਰ ਦੁਹਰਾਓ। ਅਜਿਹਾ ਕੁਝ ਵੀ ਨਹੀਂ ਹੈ ਜੋ ਭਗਵਾਨ ਸਾਨੂੰ ਨਹੀਂ ਦੇ ਸਕਦਾ। ਚਿੰਤਾਵਾਂ ਇੱਕ ਖਤਰਨਾਕ ਅਤੇ ਵਿਨਾਸ਼ਕਾਰੀ ਮਾਨਸਿਕ ਆਦਤ ਹੈ। ਇਹ ਆਦਤ ਸਾਨੂੰ ਬਚਪਨ ਤੋਂ ਨਹੀਂ ਹੁੰਦੀ, ਪਰ ਵਕਤ ਦੇ ਨਾਲ ਇਹ ਸਾਨੂੰ ਲੱਗ ਜਾਂਦੀ ਹੈ। ਚਿੰਤਾ ਸਾਡੇ ਦਿਮਾਗ ਵਿੱਚ ਮਾਨਸਿਕ ਤਾਕਤ ਨੂੰ ਵਹਿਣ ਤੋਂ ਰੋਕਦੀ ਹੈ। ਤੁਸੀਂ ਚਿੰਤਾ ਨਾਲ ਭਰੇ ਆਪਣੇ ਦਿਮਾਗ ਨੂੰ ਖਾਲੀ ਕਰੋ ਤੇ ਨਾਲ ਹੀ ਇਸ ਨੂੰ ਭਰੋਸੇ, ਉਮੀਦ ਅਤੇ ਹਿੰਮਤ ਨਾਲ ਭਰਨ ਦੀ ਕੋਸ਼ਿਸ਼ ਕਰੋ। ਇਸ ਦੇ ਤਿੰਨ ਸਿੰਪਲ ਤਰੀਕੇ ਹਨ। ਸ਼ਾਂਤ ਰਹੋ, ਭਗਵਾਨ ਨੂੰ ਪ੍ਰਾਰਥਨਾ ਕਰੋ, ਜੀਵਨ ਵਿੱਚ ਚਿੰਤਾ ਨੂੰ ਕੱਢ ਦੇਵੋ। ਅਸੀਂ ਇਹ ਮੰਨੀਏ ਜਾਂ ਨਾ ਮੰਨੀਏ, ਪਰ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਨੂੰ ਹਰ ਕੋਈ ਪਸੰਦ ਕਰੇ। ਸਾਨੂੰ ਇਹ ਸਮਝਣਾ ਹੋਵੇਗਾ ਕਿ ਚਾਹੇ ਅਸੀਂ ਕੁਝ ਵੀ ਕਰੀਏ, ਸਾਨੂੰ ਸਭ ਪਸੰਦ ਨਹੀਂ ਕਰਨਗੇ।
ਅਤੇ ਇਸ ਗੱਲ ਨਾਲ ਸਾਨੂੰ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਕੁਝ ਤਰੀਕਿਆਂ ਨਾਲ ਤੁਸੀਂ ਇੱਕ ਪਸੰਦੀਦਾ ਇਨਸਾਨ ਬਣ ਸਕਦੇ ਹੋ। ਸਭ ਤੋਂ ਜ਼ਰੂਰੀ ਹੈ ਤੁਸੀਂ ਇੱਕ ਕੰਫਰਟੇਬਲ ਇਨਸਾਨ ਬਣੋ, ਜਿਸ ਦੇ ਨਾਲ ਸਾਰੇ ਲੋਕ ਆਸਾਨੀ ਨਾਲ ਘੁਲ ਮਿਲ ਸਕਣ। ਲੋਕਾਂ ਨੂੰ ਉਹਨਾਂ ਦੇ ਨਾਮ ਨਾਲ ਬੁਲਾਓ। ਕਿਸੇ ਇਨਸਾਨ ਦੀ ਈਗੋ ਜਾਂ ਆਤਮ ਸਨਮਾਨ ਨੂੰ ਨੁਕਸਾਨ ਨਾ ਪਹੁੰਚਾਵੋ। ਲੋਕਾਂ ਦੀ ਤਾਰੀਫ ਕਰਨਾ ਸਿੱਖੋ। ਸਾਥੀਆਂ ਦੇ ਬੁਰੇ ਵਕਤ ਵਿੱਚ ਸਹਾਨਭੂਤੀ ਦੇਵੋ। ਸਾਨੂੰ ਦੂਜੇ ਲੋਕਾਂ ਨੂੰ ਵੀ ਪਸੰਦ ਕਰਨਾ ਚਾਹੀਦਾ ਹੈ, ਕਿਉਂਕਿ ਅਜਿਹਾ ਕਰਨ ਨਾਲ ਅਸੀਂ ਇੱਕ ਪੋਜ਼ੀਟਿਵਿਟੀ ਭੇਜਦੇ ਹਾਂ ਅਤੇ ਉਹ ਪਲਟ ਕੇ ਸਾਡੇ ਤੱਕ ਆਉਂਦੀ ਹੈ। ਇਹ ਕੁਝ ਪ੍ਰੈਕਟੀਕਲ ਤਰੀਕੇ ਹਨ ਜੋ ਤੁਸੀਂ ਇੱਕ ਸਵਸਥ ਅਤੇ ਪੋਜ਼ੀਟਿਵ ਜ਼ਿੰਦਗੀ ਜਿਉਣ ਲਈ ਵਰਤ ਸਕਦੇ ਹੋ। ਇਹਨਾਂ ਨਾਲ ਸਾਨੂੰ ਸਾਡੀ ਜ਼ਿੰਦਗੀ ਵਿੱਚ ਪੋਜ਼ੀਟਿਵ ਲੋਕਾਂ ਦੀ ਅਹਿਮੀਅਤ ਸਮਝ ਆਉਂਦੀ ਹੈ। ਇੱਕ ਸਵਸਥ ਸਰੀਰ ਅਤੇ ਆਤਮਾ ਦੇ ਲਈ ਪੋਜ਼ੀਟਿਵ ਵਿਚਾਰ ਦਿਮਾਗ ਵਿੱਚ ਵਹਿਣੇ ਚਾਹੀਦੇ ਹਨ। ਖੁਦ 'ਤੇ ਅਤੇ ਭਗਵਾਨ 'ਤੇ ਵਿਸ਼ਵਾਸ ਸਾਡੇ ਲਈ ਬਹੁਤ ਸਾਰੇ ਚਮਤਕਾਰ ਕਰ ਸਕਦਾ ਹੈ। ਪ੍ਰਾਰਥਨਾ ਨਾਲ ਅਸੀਂ ਜੋ ਚਾਹੁੰਦੇ ਹਾਂ ਉਹ ਪਾ ਸਕਦੇ ਹਾਂ। ਸਾਨੂੰ ਭਰੋਸਾ ਰੱਖਣਾ ਹੋਵੇਗਾ ਕਿ ਕੋਈ ਵੀ ਰੁਕਾਵਟ ਸਾਨੂੰ ਰੋਕ ਨਹੀਂ ਸਕਦੀ ਹੈ ਅਤੇ ਸਾਨੂੰ ਸਾਰੀਆਂ ਪਰੇਸ਼ਾਨੀਆਂ ਦੇ ਉਪਾਅ ਮਿਲ ਜਾਣਗੇ। So change your thoughts and change your world. ਆਪਣੇ ਵਿਚਾਰਾਂ ਨੂੰ ਬਦਲ ਕੇ ਆਪਣੀ ਦੁਨੀਆ ਬਦਲੋ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।